ਬਾਜੀ ਦਫਤਰ ਬੈਠੋਂ ਆ ਗਿਆ ਜੀ ਜ਼ਰੂਰ ਜੀ ਹੈ ਬਾਜੀ ਦਫਤਰ ਬੈਠੋਂ ਆ ਗਿਆ ਜੀ ਨਾ ਠੀਕ ਹੈ ਮੈਂ ਤੁਹਾਨੂੰ ਤੇ ਮੇਰੇ ਨਾਲ ਬਰਾਬਰ ਹਾਂ ਹਮ ਗਾਲਰ ਬਹੁਤ ਖਤਰਨਾਕ ਹੈ ਤਾਂ ਹਰ ਇੱਕ ਇਨਸਾਨ ਜਿਹੜਾ ਵੀ ਆਪਣੀ ਜਾਨ ਬਚਾਉਣ ਲਈ ਅਕਸਰ ਹੀ ਮੈਨੂੰ ਡਰ ਜਾਂਦਾ ਸੀਗਾ। ਤੋਂ ਇਸ ਕਰਕੇ ਇਸ ਨਾਲ ਮਾਰਦਤ ਕਰਦੇ ਸੀਗੇ। ਸਰ ਇਹ ਜਾਂਚ ਕੀਤੀ ਹੋਊਗੀ ਕਿਹੜੀ ਜਗ੍ਹਾ ਤੋਂ ਬਣਵਾਇਆ ਇਹਨਾਂ ਨੂੰ ਇਹ ਪੁੱਛ ਕੇ ਕਰ ਰਹੇ ਚੱਲ ਰਿਹਾ ਜੇ ਬਰਾਮਦ ਕੀਤਾ ਬਾਕੀ। ਸਰ ਕੋਈ ਸਮਾਂ ਨਹੀਂ। ਉੱਪਰ ਗੰਮ ਹੋਈ। ਅਗਵਾਈ ਹੇਠ ਪੰਜਾਬ ਪੁਲਿਸ ਵਿੱਚ ਆ ਥਾਣਾ ਜਮਾਲਪੁਰ ਚੌਕੀਨਚਾਰ ਸਰਜੀਤ ਸਿੰਘ ਮੁੰਡੀਆਂ ਨੇ ਬਹੁਤ ਮਿਹਨਤ ਕਰਕੇ ਦੋ ਬੰਦੇ ਕਾਬੂ ਕੀਤੇ ਜਿਨ੍ਹਾਂ ਨੇ ਮਿਤੀ 21 6 ਨੂੰ ਇੱਕ ਵਿਅਕਤੀ ਨੂੰ ਡਰਾਤ ਮਗਾ ਕੇ ਉਹ ਤੋਂ ਪੈਸੇ ਤੇ ਮੋਬਾਈਲ ਖੋਹ ਕੀਤਾ ਸੀ ਜਿਨ੍ਹਾਂ ਨੂੰ ਉਸੇ ਦਿਨ ਹੀ ਕਾਬੂ ਕਰਕੇ ਉਹਦੇ ਦੋ ਸਾਥੀ ਹੋਰ ਗ੍ਰਿਫਤਾ ਕੀਤੇ ਜਿਨ੍ਹਾਂ ਨੇ ਹੁਣ ਤੱਕ ਦਰਾਨੇ ਪੁੱਛੇ ਕਰੀਬ 31 ਵਾਰ ਤੱਕ ਮੰਨੀਆਂ ਨੇ ਜੋ ਕਿ ਬੜੀ ਵੱਡੀ ਸਫਲਤਾ ਹੈ ਜਿਹਦੇ ਵਿੱਚ 4 ਮੋਟਰਸਾਈਕਲ 10 ਮੋਬਾਈਲ ਫੋਨ ਇੱਕ ਐਕਟਿਵਾ ਪਰਸ ਬੈਗ ਤੇ ਇੱਕ ਰਾਡ ਲੋਹਾ ਤੇ ਸਾਈਕਲ ਤੇ ਇੱਕ ਹਥਿਆਰ ਜਿਹੜਾ ਗਰਾਰੀ ਟਾਈਪ ਲੋਹੇ ਦਾ ਹੁੰਦਾ ਉਹ ਇਹਨਾਂ ਤੋਂ ਬਰਾਮਤ ਕੀਤਾ ਤੇ ਇਹ ਜਿਹੜੇ ਹੈਗੇ ਰੋਜ਼ ਹੀ ਕਰੀਬ ਹਰ ਰਾਤ ਸ਼ਹਿਰ ਚ ਅੜੜ ਥਾਵਾਂ ਤੇ ਜਾ ਕੇ ਸੁੰਸਾਨ ਜਗ੍ਹਾਵਾਂ ਤੇ ਜਾ ਕੇ ਲੋਕਾਂ ਨਾਲ ਪੁੱਟਮਾਰ ਕਰਦੇ ਸੀ ਲੁੱਟਖੋ ਕਰਦੇ ਸੀ ਜਿਹਦੇ ਬਾਰੇ ਡਿਟੇਲ ਜਿਹੜੀ ਹੈ ਸਾਰੀ ਸ਼ੇਅਰ ਕੀਤੀ ਗਈ ਹੈ ਉਹ ਕਿਤੇ ਕਿਤੇ ਮੁਕਦਮੇ ਦਰਜ ਨੇ ਅਗਲੀ ਕਾਰਵਾਈ ਕੀਤੀ ਜਾਏਗੀ ਇਹ ਸਰ ਦੁਸ਼ੀ ਵਿੱਗਏ ਇਹਨਾਂ ਨੇ ਪਹਿਲਾਂ ਵੀ ਜਿਹੜੇ ਮੁਕਦਮੇ ਦਰਜ ਨੇ ਅਗਰ ਹੈ ਤਾਂ ਨਹੀਂ ਹੁਣ ਤੱਕ ਮਕਦਮੇ ਬਾਰੇ ਡਿਟੇਲ ਨਹੀਂ ਪਤਾ ਲੱਗ ਸਗੀ ਲੇਕਿਨ ਫਿਰ ਵੀ ਮਤਲਬ ਸਾਰੇ ਥਾਣਾ ਡਿਟੇਲ ਮੰਗੀ ਗਈ ਆ ਅਜੇ ਪਤਾ ਲੱਗੇ ਫਿਰ ਤੁਹਾਨੂੰ ਦੱਸਿਆ ਜਾਏਗੀ ਇਹ ਵੀ ਮਾਡਰਨ ਸੋਫਤ ਰਹਿੰਦੀ ਸੇਮ ਇੱਕੋ ਜਿਹੇ ਤਰ੍ਹਾਂ ਦੀ ਰਹਿੰਦੀ ਸੀਗੀ ਰਾਤ ਇਲਾ ਨੂੰ ਰੋਕਦੇ ਸੀਗੇ ਜਾਂ ਵੈਪਨ ਦਿਖਾ ਕੇ ਜਾਂ ਕਈ ਜਗ੍ਹਾ ਤੇ ਇਹ ਵੀ ਲਿਖਿਆ ਕਿ ਸ਼ਾਇਦ ਵੈਪਨ ਮਾਰਿਆ ਵੀ ਗਏ ਨਾ ਇਹ ਨਾ ਜਿੱਦਾਂ ਦਾ ਮਾਹੌਲ ਦੇਖਦੇ ਸੀ ਜੇ ਕੋਈ ਕੋ ਆੜਦਾ ਸੀ ਉਹਨੂੰ ਕੁੱਟਮਾਰ ਕਰਦੇ ਡਰਾ ਲਿੰਦੇ ਸੀ ਜਿੱਦਾਂ ਇੱਕ ਦੋ ਜਿਹੜਾ ਪਤਾ ਲੱਗਿਆ ਵੀ ਯੂਰਿਨ ਪਾਸ ਕਰਨ ਗਿਆ ਬੰਦਾ ਤੋਂ ਉਹ ਤੋਂ ਮੋਟਰਸਾਈਕਲ ਚੱਕ ਕੇ ਭੱਜ ਗਏ ਉਹਨੂੰ ਡਰਾ ਲਿਆ ਸਵੈਗੀ ਵਾਲੀ ਇੱਕ ਦੋ ਵਾਰ ਤਾਂ ਹੈਗੀਆਂ ਜਿੱਦੇ ਉਹਦਾ ਬੈਕ ਹੋ ਕੇ ਲੱਗ ਗਈ ਇਹਦੀ ਰਿਕਵਰੀ ਸਰ ਕੀ ਕੀ ਹੋਈ ਇਹਦੀ ਰਿਕਵਰੀ ਹੋਈ ਆ ਹੁਣ ਤੱਕ 4 ਮੋਟਰਸਾਈਕਲ ਹੈਗੇ ਜਿਹੜੇ ਆੜੜ ਮਾਰਕਾ ਦੇ ਨੇ 11 ਮੋਬਾਈਲ 10 ਮੋਬਾਈਲ ਫੋਨ ਇੱਕ ਐਕਟਿਵਾ ਪਰਸ ਬੈਗ ਰਾਡ ਲੋਹਾ ਹੁਣ ਤੱਕ ਇਹ ਚੀਜ਼ਾਂ ਬਰਾਮ ਹੋਈਆਂ ਕਿ ਕਿੰਨੇ ਲੋਕ ਕਿਨੇ ਬੰਦੇ ਉਹ ਇਹਨਾਂ ਦਾ ਮੁਲਾਕਾਤ ਕਿੱਦਾਂ ਹੋਈ ਕਿ ਪਹਿਲਾਂ ਵੀ ਇਹਨਾਂ ਨੇ ਹੋਈ ਹੈ ਉਹ ਤਾਂ ਤੁਹਾਨੂੰ ਇਹ ਜਿਹੜੇ ਚਾਰ ਜਣੇ ਹੈਗੇ ਆ ਸੰਜੀਵ ਕੁਮਾਰ ਆ ਦੀਪਕ ਪ੍ਰਦੀਪ ਤੇ ਕਾਨਾ ਇਹ ਚਾਰ ਸਾਥੀ ਹੈਗੇ ਆ ਜਿਹੜੇ ਦੋ ਪਿੱਲੋ ਰੈਸਟੋਰੇਸੀ ਦੋ ਬਾਅਦ ਚ ਹੋਏ ਕੱਲ ਨੂੰ ਇਹ ਚਾਰੇ ਸਾਥੀ ਨੇ ਨਸ਼ਾ ਕਰਨ ਦੇ ਆਦੀ ਨੇ ਉਹ ਸਾਰੇ ਹੀ ਜਮਾਲਪੁਰ ਏਰੀਆ ਦੇ ਰਹਿਣ ਵਾਲੇ ਨੇ ਉਹ ਅਕਸਰ ਇਹ ਮਿਲਦੇ ਜਿਹੋਨੇ ਪਲਾਨਿੰਗ ਕਰਕੇ ਤੇ ਦੋਹਾਂ ਦੀ ਲੋੜ ਆ ਤਿੰਨ ਦੀ ਚਾਰ ਦੀ ਇਦਾਂ ਮਿਲ ਇਹ ਵਾਰਤਾ ਕਰਦੇ ਸਰ ਜਿਹੜੇ ਮੋਬਾਈਲ ਵਗੈਰਾ ਸਨੇਚ ਕਰਦੇ ਸੀ ਜਾਂ ਮੋਟਰਸਾਈਕਲ ਇਹ ਜਾ ਕੇ ਕਿਤੇ ਨਾ ਕਿਤੇ ਤਾਂ ਵੀ ਚੀ ਹੋਣਗੇ ਹਾਂਜੀ ਉਹ ਪੁੱਛ ਕੇ ਚੱਲ ਰਹੀ ਆ ਅਜੇ ਤੱਕ ਅਸੀਂ ਇਹਨਾਂ ਨੂੰ ਅਰੈਸਟ ਕਰਕੇ ਬਰਾਮਦਗੀ ਕੀਤੀ ਆ ਹੁਣ ਪੁੱਛ ਕੇ ਕਰਕੇ ਕਿੰਨੂੰ ਵੇਚਦੇ ਆ ਉਹਨਾਂ ਨੂੰ ਅਰੈਸਟ ਕੀਤਾ ਜਾਊਗਾ ਜੇਦੀ ਮੈਲਫਾਈਟ ਹੋ ਗਈ ਸਰ ਕਿਹੜੀ ਜਗ੍ਹਾ ਨੂੰ ਟਾਰਗੇਟ ਕਰਦੇ ਨੂੰ ਤੁਹਾਨੂੰ ਤੋਂ ਬਾਹਰ ਵੀ ਕਿਤੇ ਕਰਦੇ ਕਿੰਨੂੰ ਜਾਣ ਕਰਦੇ ਆ ਜ਼ਿਆਦਾਤਰ ਮਤਲਬ ਬੇਵਾਦ ਏਰੀਆ ਜਿੱਥੇ ਲਾਈਟ ਨਾ ਹੋਵੇ ਜਿੱਥੇ ਕੈਮਰੇ ਦੀ ਸ਼ਾਰਟੇਜ ਹੋਵੇ ਉੱ ਤੋ ਲੇਕਿਨ ਅਚਾਨਕੇ ਪੁਲਿਸ ਦੀ ਮਹਿੰਤਨਾ ਕਾਬੂ ਆਏ ਨੇ ਤਾਂ ਸਾਰੀਆਂ ਵਾਰਦਾਤਾਂ ਦਾ ਟ੍ਰੇਸ ਹੋ ਗਿਆ। ਕਰੀਬ 31 ਵਾਰਦਾਤਾਂ ਹੁਣ ਤੱਕ ਕਰ ਚੁੱਕੇ ਨੇ। ਨਹੀਂ ਪਹਿਲਾਂ ਇਹਨਾਂ ਦੇ ਖਿਲਾਫ ਅਜੇ ਤਾਂ ਨਹੀਂ ਪਤਾ ਲੱਗਿਆ। ਫਿਰ ਵੀ ਵਕਫ ਵਗੈਰੇ ਜਿੱਥੇ ਵਾਰਦਾਤਾਂ ਕੀਤੀਆਂ ਉੱਥੇ ਇੰਟੀਮੀਸ਼ਨ ਦੇ ਦਿੱਤੀ ਆ। ਫਿਰ ਪਤਾ ਲੱਗੇਗਾ ਵੀ ਉੱਥੇ ਐਫ ਆਈ ਆਰ ਦਰਜ ਹੈ ਕਿ ਨਹੀਂ ਹੈ। ਹਾਂਜੀ ਹੁਣ ਪੁਲਿਸ ਰਿਮਾਂਡ ਤੇ ਪੁੱਛ ਕੇ ਚਲਦੀ ਹੈ। ਕਿੰਨੇ ਦਿਨ ਦਾ ਰਿਮਾਂਡ ਹੈ? ਰਿਮਾਂਡ ਨਾ ਇੱਕ ਦਿਨ। ਕੱਲ ਤੱਕ ਦਾ ਰਿਮਾਂਡ ਹੈ। ਹਾਂਜੀ ਕੱਲ ਤੱਕ ਦਾ ਰਿਮਾਂਡ ਹੈ। ਕੱਲ ਪੇਸ਼ ਕਰਕੇ ਫਿਰ ਹੋਰ ਰਿਮਾਂਡ ਲਿਆ ਜਾਏਗਾ।